ਮਾਮਲਾ ਦਰਜ ਹੋਇਆ ਸੀ ਇੱਥੇ ਥਾਣਾ ਭਦੌੜ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਬੰਦੇ ਟਰੇਸ ਕੀਤਾ, ਉਹਦੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਅ, ਜੀ ਮਿਤੀ ਉਨੱਤੀ ਮਾਰਚ ਨੂੰ ਸਾਨੂੰ ਵਿਨੋਦ ਕੁਮਾਰ ਜੀ ਨੇ ਸਾਨੂੰ ਆ ਕੇ ਇੱਥੇ ਇਤਲਾਹ ਦਿੱਤੀ। ਉਹਨਾਂ ਨੇ ਬਿਆਨ ਲਿਖਾਇਆ ਕਿ ਤਿੰਨ ਅਣਪਛਾਤੇ ਬੰਦਿਆਂ ਨੇ, ਜਦੋਂ ਉਹ ਆਪਣੇ ਆਇਰਨ ਸ਼ਾਪ ਤੋਂ ਵਾਪਿਸ ਆਪਣੇ ਘਰ ਵੱਲ ਜਾ ਰਹੇ ਸੀਗੇ, ਉਹ ਤਿੰਨੋਂ ਜਣਿਆਂ ਨੇ ਆ ਕੇ ਉਹਨਾਂ ਦਾ ਬਾਈਕ ਰੋਕਿਆ, ਉਹਦਾ ਸਕੂਟੀ ਰੋਕੀ ਉਹਨਾਂ ਦੀ, ਉਹ ਬਾਈਕ 'ਤੇ ਸੀ ਅਤੇ ਉਹਨੂੰ ਉਹਨਾਂ ਨੇ ਧੱਕਾ ਮਾਰ ਕੇ ਉਹਨਾਂ ਕੋਲ ਇੱਕ ਕਾਲੇ ਰੰਗ ਦਾ ਬੈਗ ਸੀਗਾ, ਜਿਹਦੇ ਵਿੱਚ ਉਹਨਾਂ ਦੀਆਂ ਦੁਕਾਨ ਦੀਆਂ ਕੁਛ ਡਾਕੂਮੈਂਟ ਅਤੇ ਨਾਲ ਹੀ ਕੁਛ ਕੈਸ਼ ਜਿਹੜਾ ਸੀਗਾ ਉਹਦੇ 'ਚ ਮੌਜੂਦ ਸੀ, ਉਹ ਉੱਥੋਂ ਖੋਹ ਕੇ ਲੈ ਗਏ। ਉਹ ਖੋਹਣ ਤੋਂ ਬਾਅਦ ਉਹਨਾਂ ਨੇ ਉਹਨਾਂ ਦਾ ਪਿੱਛਾ ਵੀ ਕੀਤਾ ਅਤੇ ਉਹ ਬਟ ਉੱਥੋਂ ਦੀ ਉਹ ਤਿੰਨੋਂ ਜਾਣੇ ਫਰਾਰ ਹੋ ਗਏ। ਉਹਨਾਂ ਦੇ ਬਿਆਨ ਦੇ ਆਧਾਰ 'ਤੇ ਅਸੀਂ ਮੁਕੱਦਮਾ ਨੰਬਰ ਉਨੱਤੀ ਉਨੱਤੀ ਤਿੰਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ, ਚੌਂਤੀ ਆਈ ਪੀ ਸੀ ਥਾਣਾ ਭਦੌੜ ਦਰਜ ਰਜਿਸਟਰ ਕੀਤਾ ਅਤੇ ਉਸ ਤੋਂ ਬਾਅਦ ਹੀ ਸਾਡੀ ਜਿਹੜੀਆਂ ਟੀਮਾਂ ਨੇ, ਉਹ ਵੱਖ-ਵੱਖ ਤਿੰਨ ਟੀਮਾਂ ਅਸੀਂ ਤੈਨਾਤ ਕੀਤੀਆਂ, ਮੁੱਖ ਅਫਸਰ ਭਦੌੜ ਇੰਸਪੈਕਟਰ ਸ਼ੇਰਵਿੰਦਰ ਸਿੰਘ ਜੀ ਦੀ ਅਗਵਾਈ ਹੇਠ, ਅਤੇ ਅਸੀਂ ਤਿੰਨੋਂ ਟੀਮਾਂ ਲਗਾਤਾਰ C C T V footage, technical evidence ਅਤੇ ਹਿਊਮਨ ਇੰਟੈਲੀਜੈਂਸ ਅਸੀਂ ਯੂਜ਼ ਕਰਦੇ ਹੋਏ ਉਹਨਾਂ ਦਾ ਅਸੀਂ ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਸੀ, ਜੋ ਕਿ ਸਾਨੂੰ ਇੱਕ ਤਰੀਕ ਨੂੰ ਸਫਲਤਾ ਹਾਸਲ ਹੋਈ, ਜਦੋਂ ਤਿੰਨੋਂ ਅਸੀਂ ਮੁਜਰਮਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਕੁਲਦੀਪ ਸਿੰਘ ਪੁੱਤਰ ਸੁਖਦੇਵ ਸਿੰਘ, ਸਤਨਾਮ ਸਿੰਘ, ਬੰਟੀ ਸਿੰਘ ਪੁੱਤਰ ਸਤਨਾਮ ਸਿੰਘ ਅਤੇ ਦੀਪਕ ਸਿੰਘ ਪੁੱਤਰ ਮੋਹਣਾ ਸਿੰਘ ਵਾਸੀ ਨੈਣੇਵਾਲ ਰੋਡ ਭਦੌੜ। ਇਹ ਤਿੰਨਾਂ ਨੂੰ ਅਸੀਂ ਅਰੈਸਟ ਕੀਤਾ ਅਤੇ ਫਰਦਰ ਇਹਨਾਂ ਦੀ ਪੁੱਛਗਿੱਛ ਵਿੱਚੋਂ ਸਾਨੂੰ ਜਿਹੜੇ ਇਹਨਾਂ ਨੇ ਬੈਗ ਖੋਹਿਆ ਸੀਗਾ, ਉਹਦੇ ਵਿੱਚੋਂ ਅਸੀਂ ਬੈਗ ਦੀ ਬਰਾਮਦਗੀ ਕੀਤੀ ਅਤੇ ਨਾਲ ਹੀ ਜਿਹੜਾ ਕੈਸ਼ ਸੀਗਾ, ਉਹ ਸਾਰਾ ਜਿਹੜਾ ਪੈਂਹਠ ਹਜ਼ਾਰ ਰੁਪਏ ਜਿਹੜਾ ਇਹਨਾਂ ਨੇ ਲੁੱਟ ਕੀਤੀ ਸੀਗੀ, ਉਹ ਅਸੀਂ ਰਿਕਵਰ ਕੀਤਾ।
ਤੇ ਸਰ, ਕੋਈ ਪਹਿ ਇਹਨਾਂ 'ਤੇ ਹੈ ਕੋਈ ਪੁਰਾਣਾ ਕੋਈ ਹੈਗਾ ਕੇਸ ਵਗੈਰਾ ਦਰਜ?
ਜੀ, ਇਹਨਾਂ ਦਾ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ, ਬਟ ਜੇ ਇਹ ਇੱਕ ਤਰ੍ਹਾਂ ਗੈਂਗ ਦੀ ਤਰ੍ਹਾਂ ਆਪਰੇਟ ਕਰ ਰਹੇ ਆ, ਸਾਡੀ ਹੁਣ ਪੁੱਛਗਿੱਛ ਜਾਰੀ ਹੈ। ਅਸੀਂ ਇਹਨਾਂ ਨੂੰ ਅੱਜ ਰਿਮਾਂਡ ਹਾਸਲ ਕੀਤਾ ਦੋ ਦਿਨ ਦਾ, ਫਰਦਰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ, ਅਤੇ ਫਰਦਰ ਇਹਨਾਂ ਦੀ ਪੁੱਛਗਿੱਛ ਵਿੱਚ ਜੇ ਕੋਈ ਗੱਲ ਸਾਹਮਣੇ ਆਊਗੀ ਕਿ ਇਹਨਾਂ ਨਾਲ ਹੋਰ ਕਿਹੜੇ ਬੰਦੇ ਇਨਵੋਲਵ ਨੇ, ਤਾਂ ਉਹਨਾਂ ਨੂੰ ਵੀ ਅੱਗੇ ਅਸੀਂ ਫਰਦਰ ਉਹਦੇ ਵਿੱਚ ਕਾਰਵਾਈ ਕਰਾਂਗੇ।